ਹਾਂਜੀ, ਕਿਹੜੀ ਜਗ੍ਹਾ ਤੋਂ?
ਮੈਂ ਅੰਮ੍ਰਿਤਸਰ ਤੋਂ ਲੋਕਲ ਹੀ ਹਾਂ ਜੀ।
ਅੱਜ ਅੱਠਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਔਰ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹੋ।
ਹਾਂਜੀ, ਮੈਂ ਸਮੂਹ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਜੀ। ਗੁਰੂ ਮਹਾਰਾਜ ਸਾਹਿਬ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਸਿਹਤਾਂ ਬਖਸ਼ਣ, ਸਮੱਤ ਬਖਸ਼ਣ ਜੀ।
ਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਸੀ, ਛੋਟੀ ਉਮਰੇ ਹੀ ਦੁੱਖੇ ਜਿਹੜੇ ਦੁੱਖ ਦੂਰ ਕੀਤੇ।
ਹਾਂਜੀ, ਉਹਨਾਂ ਦੇ ਵਾਸਤੇ ਸਾਰੇ ਆਉਂਦੇ ਜੀ। ਗੁਰੂ ਹਰਕ੍ਰਿਸ਼ਨ ਧਿਆਈਏ ਸਭ ਡਿਠੇ ਸਭ ਦੁੱਖ ਜਾਏ, ਸਾਰੇ ਦੁੱਖ ਦੂਰ ਕਰਦੇ ਨੇ, ਸਭ ਦਾ ਭਲਾ ਕਰਦੇ ਨੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੁਸੀਂ ਵੀ ਨਤਮਸਤਕ ਹੋਏ ਹੋ, ਕਿੰਨਾ ਕੁ ਉਤਸ਼ਾਹ ਹੈ ਸੰਗਤਾਂ ਨੂੰ?
ਬਹੁਤ ਉਤਸ਼ਾਹ, ਬਹੁਤ ਉਤਸ਼ਾਹ ਜੀ ਸੰਗਤ 'ਚ, ਬੜੀ ਖੁਸ਼ੀ ਨਾਲ ਗੁਰਪੁਰਬ ਮਨਾ ਰਹੀ ਸੰਗਤ। ਕਮੇਟੀ ਵਾਲਿਆਂ ਦਾ ਵੀ ਧੰਨਵਾਦ ਹੈ ਜੀ, ਬੜਾ ਸਹਿਯੋਗ ਕਰ ਰਹੇ ਨੇ।
ਅਸੀਂ ਦਿੱਲੀ ਤੋਂ ਆਏ ਹਾਂ।
ਹਾਂਜੀ, ਅੱਜ ਪ੍ਰਕਾਸ਼ ਪੁਰਬ ਹੈ, ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹੋ।
ਹਾਂਜੀ, ਹਾਂਜੀ।
क्या कहना चाहेंगे, यहाँ पे कितना मन को?
बहुत अच्छा लगा है हमारे को यहाँ पे आके, बाबा जी के दर्शन करके हमारे को ऐसे लगा कि हम अपने माँ बाप के घर में आ गए हैं और बहुत सुकून मिला, बहुत शांति मिली है। बाबा जी हमारे को ऐसे हर साल बुलाता रहे।
कितनी बार पहले आए हो?
एक बार।
40 साल पहले।
45 साल पहले, 45 साल पहले।
ਠੀਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਤਰਨਤਾਰਨ ਤੋਂ ਜੀ।
ਕਿੱਥੋਂ ਆਏ ਜੀ? ਅੱਜ ਅੱਠਵੇਂ ਪਾਤਸ਼ਾਹ
ਅੱਜ ਹਰਕ੍ਰਿਸ਼ਨ ਸਾਹਿਬ ਜੀ ਦਾ ਜਨਮ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ। ਮਹਾਰਾਜ ਕਿਰਪਾ ਕਰੇ, ਸਾਰੇ ਪਰਿਵਾਰਾਂ 'ਚ ਹਰ ਇੱਕ 'ਚ ਸੁੱਖ ਸ਼ਾਂਤੀ ਬਖਸ਼ੇ ਜੀ। ਹੋਰ ਜੀ ਵਾਹਿਗੁਰੂ ਮਹਾਰਾਜ, ਗੁਰੂ ਘਰ ਨਾਲ ਜੁੜਨਾ ਚਾਹੀਦਾ ਜੀ। ਗੁਰੂ ਦੀ ਬੜੀ ਕਿਰਪਾ ਜੀ। ਗੁਰੂ ਘਰ ਆਓ, ਰੱਬ ਦਾ ਨਾਮ ਲਓ, ਸੁੱਖ ਸ਼ਾਂਤੀ ਪਰਮਾਤਮਾ ਆਪੇ ਬਖਸ਼ਦਾ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਹਰ ਇੱਕ ਦਾ ਭਲਾ ਕਰੋ, ਹਰ ਇੱਕ ਦੇ ਦੁੱਖ ਕਲੇਸ਼ ਦੂਰ ਕਰੋ ਮਹਾਰਾਜ, ਸੁੱਖ ਸ਼ਾਂਤੀ ਬਖਸ਼ੋ, ਦੁਨੀਆ ਦੇ ਵਿੱਚ ਚੜ੍ਹਦੀ ਕਲਾ ਕਰੋ, ਹਰ ਇੱਕ ਦਾ ਭਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹੋ।
ਅੱਜ ਜੀ ਹਰਕ੍ਰਿਸ਼ਨ ਦੀ ਖੁਸ਼ੀ ਦੇ ਵਿੱਚ ਹਰਿਮੰਦਰ ਸਾਹਿਬ ਮਸਤਕ ਹੋਇਆ ਹੈ। ਬਹੁਤ ਆਨੰਦ ਆਇਆ ਜੀ। ਬਹੁਤ ਬਹੁਤ ਵਧਾਈਆਂ ਹੋਣ ਜੀ, ਲੱਖ ਲੱਖ ਸ਼ੁਕਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या नाम है?
राधिका।
कहाँ से आए हो?
चावला, हम यूएस से आए हैं।
या आज जो आठवें पातशाह का प्रकाश पुरब है, आप सचखंड श्री हरिमंदिर साहब पहुंचे हो, क्या कहना चाहेंगे?
बहुत अच्छा लगा।
हम आए हैं।
करके।
हम यहाँ पे स्पेशली आए हैं यूएस से, तो हमें यहाँ पे आके बहुत अच्छा लगा, शांति लगी और बाबा जी के दर्शन करके, स्नान लेके बहुत अच्छा लगा और बस हम थैंकफुल हैं कि हम हर साल आते रहे ऐसे प्रकाश पुरब पे और हमारी सुनते रहे।
बाबा जी के दर्शन करके।
कैसा मन को सुकून मिलता है जब आप
बहुत बहुत।
जैसे हम अंदर जाते हैं, मन को सुकून मिलता है और ऐसा लगता है किसी अलग ही दुनिया में आ गए हैं, जो पूरे वर्ल्ड में कहीं नहीं। आप कहीं भी चले जाओ, बट ऐसी मन को शांति और एकदम से सब नेगेटिव एनर्जी चली जाती है और पॉजिटिव वाइब्स आती हैं।
ਮੇਰਾ ਨਾਮ ਭਾਜੀ ਕਰਨਵੀਰ ਸਿੰਘ।
ਕਿੱਥੋਂ ਆਏ ਹੋ?
ਮੈਂ ਲੋਕਲ ਅੰਮ੍ਰਿਤਸਰ ਤੋਂ ਹੀ।
ਅੱਜ ਅੱਠਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ।
ਹਾਂਜੀ ਵਾਹਿਗੁਰੂ।
ਸੰਗਤ ਨੂੰ ਵਧਾਈਆਂ, ਸੰਗਤ ਨੂੰ ਵਧਾਈਆਂ ਦੇਣੀ ਚਾਹੋਗੇ?
ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ, ਗੁਰੂ ਸਾਹਿਬਾਨ ਕਿਰਪਾ ਕਰਨ, ਸਭ ਤੇ ਬਖਸ਼ਿਸ਼ ਰੱਖਣ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕ ਕੇ ਆਏ ਹੋ।
ਹਾਂਜੀ ਵਾਹਿਗੁਰੂ।
ਮਨ ਨੂੰ ਸਕੂਨ ਮਿਲਿਆ।
ਬਿਲਕੁਲ ਭਾਜੀ, ਬਹੁਤ ਵਾਹਿਗੁਰੂ ਦੀ ਕਿਰਪਾ ਹੈ ਕਿ ਇਹ ਸੱਚਖੰਡ ਇਹ ਅਕਾਲ ਪੁਰਖ ਦਾ ਦਿੱਤੀ ਹੋਈ ਸਾਡੀ ਬਖਸ਼ਿਸ਼ ਹੈ। ਬਹੁਤ ਬਹੁਤ ਮਿਹਰਬਾਨੀ ਹੈ ਉਸ ਪਰਮਾਤਮਾ ਦੀ ਜਿਨ੍ਹਾਂ ਨੇ ਸਾਨੂੰ ਇਸ ਦਰ ਤੇ ਰੱਖਿਆ ਹੈ, ਸਾਨੂੰ ਖੁਸ਼ੀਆਂ ਬਖਸ਼ੀਆਂ ਨੇ। ਇੱਥੇ ਆਂਦੇ ਰਹੀਏ ਤੇ ਸਾਰੀ ਸੰਗਤ ਨੂੰ ਵੀ ਇਹੀ ਬੇਨਤੀ ਹੈ ਕਿ ਉਹ ਆਂਦੇ ਰਹਿਣ ਤੇ ਇੱਥੇ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ।
ਗੁਰੂ ਪਾਤਸ਼ਾਹ ਨੇ ਛੋਟੀ ਉਮਰੇ ਹੀ ਦੁਖੀਆਂ ਦੇ ਦੁੱਖ ਦੂਰ ਕੀਤੇ ਸੀ, ਤਾਂ ਕੀ ਅੱਜ ਕੱਲ ਜਿਹੜੇ ਉਹਨਾਂ ਦੇ ਨਕਸ਼ੇ ਕਦਮ ਤੇ ਜੋ ਉਹਨਾਂ ਦੀ ਸਿੱਖਿਆਵਾਂ ਨੂੰ ਕਰਨਾ ਚਾਹੀਦਾ?
ਵਾਹਿਗੁਰੂ, ਕਰਨਾ ਤਾਂ ਸਭ ਕੁਝ ਚਾਹੀਦਾ ਹੈ। ਸਾਡੇ ਗੁਰੂ ਸਾਹਿਬਾਨ ਨੇ ਇੰਨੀਆਂ ਬਖਸ਼ਿਸ਼ਾਂ, ਇੰਨੀਆਂ ਰਹਿਮਤਾਂ ਸੰਗਤਾਂ ਵਿੱਚ ਵਰਤਾਈਆਂ ਨੇ ਕਿ ਜਿਨ੍ਹਾਂ ਦਾ ਕੋਈ ਅੰਤ ਨਹੀਂ ਹੈਗਾ। ਸਾਨੂੰ ਚਾਹੀਦਾ ਹੈ ਕਿ ਆਪਾਂ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੀਏ, ਪਰ ਅੱਜ ਦੇ ਜੋ ਯੁੱਗ ਵਿੱਚ ਚੱਲਣ ਦੀ ਹੈ ਨਾ, ਆਪਾਂ ਰਾਹ ਆਪਣਾ ਭਟਕਣੇ ਆ। ਵਾਹਿਗੁਰੂ ਕਿਰਪਾ ਕਰਨ, ਸਾਨੂੰ ਵੀ ਸਮੱਤ ਬਖਸ਼ਣ ਤੇ ਗੁਰੂ ਵੱਲ ਲਾਉਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਸਿੰਘ ਜੀ, ਲੁਧਿਆਣੇ ਤੋਂ ਆਏ ਜੀ।
ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਕੀ ਕਹਿਣਾ ਚਾਹੋਗੇ?
ਹਾਂਜੀ, ਜਨਮ ਦਿਨ ਹੈ ਜੀ, ਜਨਮ ਦਿਹਾੜਾ ਹੈ। ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ, ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੌਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਜੀ ਨੇ ਦੁਖੀਆਂ ਦੇ ਦੁੱਖ ਦੂਰ ਕੀਤੇ, ਗੂੰਗਿਆਂ ਤੋਂ ਕਥਾ ਕਰਾ ਦਿੱਤੀ। ਉਹਨਾਂ ਦਾ ਜਨਮ ਦਿਹਾੜਾ ਹੈ। ਬੜੇ ਹੁੰਮ ਹੁਮਾ ਕੇ, ਬੜੇ ਜ਼ੋਰ ਸ਼ੋਰ ਨਾਲ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਹਰਮੰਦਰ ਸਾਹਿਬ ਵਿਖੇ ਬਹੁਤ ਉਤਸ਼ਾਹ ਨਾਲ ਸੰਗਤਾਂ ਆ ਰਹੀਆਂ ਨੇ, ਜਨਮ ਦਿਹਾੜਾ ਮਨਾ ਰਹੀਆਂ ਨੇ। ਸਾਰੀ ਸੰਗਤ ਨੂੰ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਅੱਠਵੇਂ ਪਾਤਸ਼ਾਹ ਦਾ ਹੈ। ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਜਿੱਥੇ ਬਹੁਤ ਗਿਣਤੀ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਮੇਲੇ ਕਰਨ ਆ ਰਹੀਆਂ ਨੇ, ਉਹਨਾਂ ਸੰਗਤਾਂ ਨੂੰ ਜੀ ਆਇਆਂ। ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਜਿੱਥੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ ਸੀਗਾ, ਉੱਥੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਲੈਵਲ ਤੇ ਸਮਾਗਮ ਕੀਤੇ ਜਾ ਰਹੇ ਨੇ। ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਜਿਹੜੇ ਸੰਗਤਾਂ ਦੇ ਲਈ ਜੀ ਆਇਆਂ ਆਖਿਆ ਜਾਂਦਾ ਤੇ ਸ੍ਰੀ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੀਪਮਾਲਾ ਕੀਤੀ ਜਾ ਰਹੀ ਆ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।